ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਾਂਗੇ ਜੈਤੂਨ ਦੇ ਰੁੱਖ ਬਾਰੇ। ਇਹ ਰੁੱਖ ਦੀ ਹਜ਼ਾਰਾਂ ਸਾਲ ਉਮਰ ਹੁੰਦੀ ਹੈ। ਜ਼ਿਆਦਾਤਰ ਇਸ ਰੁੱਖ ਦੇ ਫਲ ਵਿੱਚੋਂ ਤੇਲ ਕੱਢਿਆ ਜਾਂਦਾ, ਪਰ ਨਾਲ ਨਾਲ ਇਹਦੇ ਪੱਤਿਆਂ ਦੀ ਚਾਹ ਪੱਤੀ ਵੀ ਬਣਦੀ ਹੈ। ਜੈਤੂਨ ਦੇ ਰੁੱਖ ਨੂੰ ਪਾਣੀ ਬਹੁਤ ਘੱਟ ਚਾਹੀਦਾ, ਸੇਮ ਵਾਲੇ ਇਲਾਕੇ ਵਿੱਚ ਬਿਲਕੁਲ ਨਹੀਂ ਹੁੰਦਾ। ਇੰਡੀਆ ਵਿੱਚ ਰਾਜਸਥਾਨ ਸਟੇਟ ਵਿੱਚ ਬਹੁਤ ਵੱਡੇ ਪੱਧਰ ਤੇ ਇਹਦੀ ਖੇਤੀ ਹੋ ਰਹੀ ਹੈ, ਕਿਉਂਕਿ ਸਰਕਾਰ ਬਿਲਕੁਲ ਫ੍ਰੀ ਲਵਾ ਰਹੀ ਹੈ ਤੇ ਇਹਦੇ ਫਲ ਵਿੱਚੋਂ ਜਿਹੜਾ ਤੇਲ ਕੱਢਦੀ ਉਹ ਵੀ ਫ੍ਰੀ ਕੱਢ ਕੇ ਦਿੰਦੀ ਹੈ ਸਰਕਾਰ ਆਪ। ਲੂਣਕਰਨਸਰ ਬੀਕਾਨੇਰ ਵਿੱਚ ਇਹਦਾ ਪਲਾਂਟ ਲੱਗਿਆ ਹੋਇਆ। ਦੁਨੀਆ ਦਾ ਨੰਬਰ ਵਨ ਜਿਹੜਾ ਜੈਤੂਨ ਦਾ ਨੰਬਰ ਇੱਕ ਤੇਲ ਗਿਣਿਆ ਜਾਂਦਾ, ਰਾਜਸਥਾਨ ਵਿੱਚ ਮੰਨਿਆ ਗਿਆ। ਜੈਤੂਨ ਤਿੰਨ ਚਾਰ ਕਿਸਮ ਦੀ ਹੁੰਦੀ ਹੈ, ਅਰਬੀ, ਚੂਨਾ, ਕਰੋਟੀਨਾ, ਬਰਨੀਆ ਆਦਿ। ਇਹ ਪੰਜ ਸਾਲ ਬਾਅਦ ਫਲ ਦੇਣ ਸ਼ੁਰੂ ਹੋ ਜਾਂਦਾ। ਜੈਤੂਨ ਦਾ ਤੇਲ ਸਾਡੇ ਲਈ ਬਹੁਤ ਹੀ ਗੁਣਕਾਰੀ ਹੁੰਦਾ। ਧੁੰਨੀ ਵਿੱਚ ਦੋ ਬੂੰਦਾਂ ਜੈਤੂਨ ਦੇ ਤੇਲ ਪਾਉਣ ਨਾਲ ਪੇਟ ਦੀ ਚਰਬੀ ਘਟ ਜਾਂਦੀ ਹੈ। ਦਿਲ ਦੇ ਮਰੀਜ਼ਾਂ ਲਈ ਤਾਂ ਇਹ ਬਹੁਤ ਹੀ ਵਧੀਆ, ਕਿਉਂਕਿ ਕੋਲੈਸਟਰੋਲ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ। ਦਰਦ ਹੋਵੇ ਸਾਡੇ ਗੋਡੇ, ਮੋਢੇ, ਅੱਡੀ 'ਚ ਕਿਤੇ ਵੀ, ਇਹਦੀ ਮਸਾਜ ਨਾਲ ਠੀਕ ਹੋ ਜਾਂਦਾ। ਵਾਲਾਂ ਤੇ ਤੇ ਸਕਿਨ ਲਈ ਵੀ ਵਧੀਆ ਮੰਨਿਆ ਗਿਆ। ਸਰਦੀਆਂ ਵਿੱਚ ਇਹ ਕੋਲਡ ਕਰੀਮ ਦਾ ਕੰਮ ਕਰਦਾ ਜਮਾਂ ਬਿਲਕੁਲ। ਸੋ।